ਕੋਈ ਰਿਲੈਕਸੇਸ਼ਨ ਨਹੀਂ, ਕੋਈ ਪਰੋਲ ਨਹੀਂ, ਕੋਈ ਫਰਲੋ ਨਹੀਂ, ਸਿੱਧੀ ਜਾਂ ਤਾਂ ਜੇਲ੍ਹ, ਮਰਨ ਤੱਕ ਜੇਲ੍ਹ 'ਚ ਤੇ ਜਾਂ ਸਿੱਧੀ ਫਾਂਸੀ, ਲਾਈਫ ਸੈਂਟੈਂਸ ਤੱਕ ਦੇ ਇਹ ਕਾਨੂੰਨ ਦੇ ਡਰਾਫਟ ਜਿਹੜਾ ਕੀਤਾ ਗਿਆ, ਇਹ ਸਪੁਰਦ ਕਰ ਦਿੱਤਾ ਗਿਆ। ਇੱਕ ਗੱਲ ਹੋਰ ਸੰਗਤ ਜੀ, ਮੈਂ ਸੋਚਦਾ ਤੁਹਾਡੇ ਸਾਹਮਣੇ ਰੱਖ ਹੀ ਦਵਾਂ। ਇੱਕ ਬੜਾ ਦੁੱਖ ਹੁੰਦਾ, ਤੁਸੀਂ ਸਾਰੇ ਗੁਰਸਿੱਖ ਬੈਠੇ ਹੋ, ਕਹਿ ਲਓ ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ, ਪਰ ਕਈ ਵਾਰੀ ਨੰਗਾ ਕਰਨਾ ਵੀ। ਜਿੱਥੇ ਕਿਤੇ ਬੇਅਦਬੀ ਕਰਨ ਵਾਲਾ ਗੁਰੂ ਘਰ ਦਾ ਕੋਈ ਪਾਠੀ, ਗ੍ਰੰਥੀ ਜਾਂ ਕੋਈ ਅੰਦਰ ਦਾ ਬੰਦਾ, ਹੁਣ ਮੈਂ ਬਹੁਤੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ, ਮੇਰਾ ਦਿਲ ਦੁਖਦਾ ਮੈਂ ਜਦੋਂ ਇਹ ਸਾਰੀਆਂ ਗੱਲਾਂ ਅੱਖੀਂ ਦੇਖਦਾ ਜਾਂ ਸੁਣਦਾ ਜਾ ਕੇ ਪਿੰਡਾਂ ਦੇ ਵਿੱਚ। ਜੇ ਕੋਈ ਬੰਦਾ ਜਿਹਦੇ ਸਿਰ ਤੇ ਜ਼ਿੰਮੇਵਾਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹਿਫਾਜ਼ਤ ਦੀ, ਸੇਵਾ ਦੀ, ਜੇ ਉਹ ਕਿਤੇ ਦੁਸ਼ਟਤਾਈ ਕਰਦਾ, ਕਿਸੇ ਲਾਲਚ ਚ ਆ ਕੇ, ਕਿਸੇ ਡਰਾਵੇ ਚ ਆ ਕੇ, ਕਿਸੇ ਕਿੱਦਾਂ ਵੀ ਕਰਦਾ, ਤੇ ਫਿਰ ਜਿਹੜੇ ਵੀ ਧਾਰਾ ਦੇ ਵਿੱਚ ਉਹ ਆ ਰਿਹਾ ਨਾ ਉਹਨਾਂ ਤਿੰਨਾਂ ਚਾਰਾਂ ਚੋਂ, ਉਹਦੇ ਚੋਂ ਉਤਲੀ ਸੇਵਾ ਜੇ, ਮਾਫ ਕਰਨਾ, ਉਤਲੀ ਸਜ਼ਾ ਜਿਹੜੀ ਹੈ ਉਹਦੇ ਵਾਸਤੇ, ਜੇ ਪੰਜ ਤੋਂ ਸੱਤ ਹੈ ਤੇ ਉਹਨੂੰ ਸੱਤ ਲੱਗੇਗੀ, ਜੇ ਪੰਜਾਹ ਤੋਂ ਸੱਤਰ ਲੱਖ ਹੈ ਤੇ ਉਹਨੂੰ ਸੱਤਰ ਲੱਖ ਪਏਗਾ। ਜੇ ਬੜਾ ਦੁੱਖ ਲੱਗਦਾ ਸਿੰਘ ਜੀ ਜਦੋਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਗੁਰੂ ਘਰ ਦੇ ਵਿੱਚ ਲੰਗਰ ਖਾਣ ਵਾਲਾ, ਸਾਰਾ ਦਿਨ ਉੱਥੇ ਰਹਿਣ ਵਾਲਾ ਤੇ ਉੱਥੋਂ ਗੁਰੂ ਕੇ ਲੰਗਰ ਤੋਂ ਛੁਰਾ ਚੁੱਕ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਵਾਰ ਕਰਦਾ। ਤੇ ਐਸੇ ਦੁਸ਼ਟਾਂ ਦੇ ਵਾਸਤੇ ਅਸੀਂ ਖਾਸ ਬੇਨਤੀ ਕੀਤੀ ਸੀ ਵੀ ਵੇਖੋ, ਦੂਜਾ ਕੋਈ ਭਾਵੇਂ ਬਚ ਜੇ, ਇਹ ਦੁਸ਼ਟ ਨਹੀਂ ਬਚਣਾ ਚਾਹੀਦਾ। ਇਹਨੂੰ ਜਿਹੜੀ ਵੀ ਕੈਟਾਗਰੀ ਚੋਂ ਪਾਪ ਕਰਦਾ ਉਹਦੀ ਉਤਲੀ ਜਿਹੜੀ ਸਜ਼ਾ ਹੈ, ਲੋਅਰ ਲੈਵਲ ਨਹੀਂ, ਟੌਪ ਲੈਵਲ ਮੈਕਸਿਮਮ। ਅਸੀਂ ਇਕੱਤਰ ਹੋ ਕੇ ਜੇ ਤੁਸੀਂ ਇੱਕ ਜਜ਼ਬੇ ਦੇ ਨਾਲ, ਜਿਹੜਾ ਜਜ਼ਬਾ ਭਾਈ ਗੁਰਜੀਤ ਸਿੰਘ ਲੈ ਕੇ ਬੈਠਾ, ਜਿਹੜਾ ਜਜ਼ਬਾ ਛੋਟਾ ਜਿਹਾ ਨਿਆਣਾ ਲੈ ਕੇ ਬੈਠਾ, ਜਿਹੜਾ ਇੱਥੇ ਉਹਨੇ ਲਕੀਰਾਂ ਖਿੱਚਦਾ ਪਿਆ ਸੀ, ਜਿਹੜਾ ਜਜ਼ਬਾ ਤੁਸੀਂ ਸਾਰੇ ਲੈ ਕੇ ਬੈਠੇ ਹੋ, ਜੇ ਸਾਰਾ ਜਜ਼ਬਾ ਕਿਤੇ ਸਾਰਾ ਪੰਜਾਬ ਇੱਕ ਵਾਰੀ ਇਹਨਾਂ ਨੂੰ ਖਿੱਚ ਕੇ ਕਹਿ ਦੇਣਾ ਵੀ ਬਣਾਉਂਦੇ ਕਿ ਨਹੀਂ ਕਾਨੂੰਨ। ਹੁਣ ਤਾਂ ਅਸੀਂ ਤੁਹਾਨੂੰ ਡਰਾਫਟ ਵੀ ਕਰਕੇ ਦੇ ਦਿੱਤਾ। ਅਸੀਂ ਪਹਿਲਾਂ ਸੋਚਦੇ ਸੀ ਵੀ ਸ਼ਾਇਦ ਕਿ ਸਾਨੂੰ ਟਰਕਾ ਰਹੇ ਨੇ, ਸਾਨੂੰ ਪਤਾ ਲੱਗਾ ਸੀਨੀਅਰ ਵਕੀਲ ਸਾਹਿਬਾਨਾਂ ਕੋਲੋਂ ਕਿ ਇਹਨਾਂ ਕੋਲ ਜਿੱਦਾਂ ਹਸਪਤਾਲਾਂ 'ਚ ਡਾਕਟਰ ਨਹੀਂ ਹੁੰਦੇ, ਉਦਾਂ ਇਹਨਾਂ ਕੋਲੋਂ ਵਕੀਲਾਂ ਦੀ ਵੀ ਘਾਟ ਹੁੰਦੀ ਹੈ, ਤਾਂ ਕਰਕੇ ਇਹ ਜ਼ਿੰਮੇਵਾਰੀ ਇਦਾਂ ਦੇ ਦਿੰਦੇ ਨੇ। ਸੋ ਇੱਕ ਡਰਾਫਟ ਜਿਹੜਾ ਹੈ ਉਸ ਬਹੁਤ ਸੀਨੀਅਰ ਵਕੀਲਾਂ ਵੱਲੋਂ ਤਿਆਰ ਕਰਕੇ, ਤੇ ਮੈਂ ਫਿਰ ਦੱਸ ਦੇਵਾਂ ਕਿ ਹਾਈ ਕੋਰਟ ਦੇ ਸਿਟਿੰਗ ਜਿਹੜੇ ਦੋ ਸੀਨੀਅਰ ਜੱਜ ਨੇ, ਉਹਨਾਂ ਨੇ ਵੀ ਇਹਨੂੰ ਸਾਰਾ ਦੇਖ ਲਿਆ ਤਾਂ ਕਿ ਕਿਸੇ ਪੁਆਇੰਟ ਦੇ ਉੱਤੇ ਜਾ ਕੇ ਕੋਈ ਬਾਅਦ ਚ ਪਰੇਸ਼ਾਨੀ ਨਾ ਆਏ। ਸੋ ਤਿਆਰੀ ਪੂਰੀ ਹੈ ਤੇ ਮੋਹਰ ਜਾਂ ਹਰਾ ਪੈਨ ਹੁਣ ਤੁਸੀਂ ਚਲਵਾ ਸਕਦੇ ਹੋ, ਅਸੀਂ ਆਪਣੇ ਵੱਲੋਂ ਜੋ ਕਰ ਸਕਦੇ ਹੋ ਕੀਤਾ। ਹੁਣ ਤੁਸੀਂ ਇਹ ਦੱਸੋ ਕਿ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਦੱਸੋ ਸੰਗਤ ਜੀ, ਹੋਣਾ ਚਾਹੀਦਾ? ਇਹ ਕਾਨੂੰਨ ਬਣਨਾ ਚਾਹੀਦਾ ਜੀ। ਆ ਇੰਟੈਲੀਜੈਂਸ ਵਾਲਿਆਂ ਨੂੰ ਬੇਨਤੀ ਕਰਦਾ, ਇੱਧਰ ਨੂੰ ਕੈਮਰਾ ਘੁਮਾ ਦਿਓ, ਘੁਮਾ ਦਿਓ, ਭੇਜ ਦਿਓ, ਹੁਣੇ ਭੇਜੋ। ਇਹ ਕਾਨੂੰਨ ਬਣਨਾ ਚਾਹੀਦਾ ਤੇ ਮੈਂ ਇੱਕ ਜੈਕਾਰਾ ਬੁਲਾਉਣਾ ਤੇ ਗੱਜਵੀਂ ਆਵਾਜ਼ ਦੇ ਨਾਲ ਪੂਰਾ ਸਮਾਣਾ ਹਿੱਲ ਜਾਏ। ਬੋਲੇ ਸੋ ਨਿਹਾਲ।
ਸੋ ਅੱਜ ਦਾ ਇਹ ਸਾਰਾ ਇਕੱਠ, ਇਹ ਸੰਗਤਾਂ ਇਹਨਾਂ ਦੇ ਅੰਦਰ ਬੈਠੇ ਉਹ ਰਾਮ ਜੀ, ਇਹਨਾਂ ਦੇ ਬੈਠੇ ਅੰਦਰ ਉਹ ਹਰਕਾ ਰੂਪ ਜਿਹੜਾ ਹੈ, ਨੂੰ ਚੇਤਾਵਨੀ ਦਿੰਦੇ ਆ ਕਿ ਛੇਤੀ ਤੋਂ ਛੇਤੀ ਆਉਂਦੇ ਹਫ਼ਤੇ ਦੇ ਵਿੱਚ ਮੀਟਿੰਗ ਸੱਦ ਕੇ ਤੇ ਇਹਨੂੰ ਲਾਗੂ ਕਰੋ, ਨਹੀਂ ਤੇ ਅਗਲਾ ਸਾਡਾ ਐਕਸ਼ਨ ਜਿਹੜਾ ਨਾ ਫਿਰ ਦੂਜੇ ਪੱਖ ਦਾ ਹੋਏਗਾ ਤੇ ਫਿਰ ਸਾਨੂੰ ਨਾ ਕਿਹੋ, ਕਿਉਂਕਿ ਜੂਨ ਸਾਨੂੰ ਬੜਾ ਤੜਪਾ ਰਿਹਾ। ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਇਹਨੇ ਜੂਨ ਨੇ ਸਾਨੂੰ ਇੰਨੇ ਝਟਕੇ ਦਿੱਤੇ ਨੇ, ਇਹ ਸਾਡੇ ਹੁਣ ਇਹ ਝਟਕੇ ਸਾਡੇ ਫਿਰ ਕਿਤੇ ਇਹ ਨਾ ਹੋਵੇ ਕਿ ਅਸੀਂ ਜਿਹੜਾ ਬੈਲੈਂਸ ਲੈ ਕੇ ਬੈਠੇ ਹਾਂ, ਅਸੀਂ ਜਿਹੜਾ ਤੁਹਾਡੇ ਨਾਲ ਟੇਬਲ ਟਾਕਸ ਕਰਦੇ ਪਏ ਹਾਂ, ਉਹਦੇ ਤੋਂ ਵੀ ਸਾਨੂੰ ਨਿਰਾਸ਼ਾ ਹੋ ਜਾਏ। ਸਾਨੂੰ ਨਿਰਾਸ਼ ਨਾ ਕਰਿਓ। ਇਹੀ ਬੇਨਤੀ ਕਰਦਾ ਹੋਇਆ ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਜੀ ਭਾਈ ਗੁਰਪ੍ਰੀਤ ਸਿੰਘ ਜੀ ਦਾ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਕੋਸ਼ਿਸ਼ ਕਰਾਂਗੇ ਕਿ ਸਟੇਜ ਦੀ ਸਮਾਪਤੀ ਸਮੇਂ ਸਿਰ ਹੋ ਜਾਏ। ਬਹੁਤ ਦੂਰ ਦਰਾਡੋਂ ਸੰਗਤ ਆਈ ਹੈ, ਪਰ ਇਸੇ ਤਰ੍ਹਾਂ ਤੁਸੀਂ ਸਬਰ ਸੰਤੋਖ ਨਾਲ ਬੈਠੇ ਰਹੋ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਭਾਈ ਗੁਰਵਿੰਦਰ ਸਿੰਘ ਜੀ ਸਰਹਾਲਾ, ਭਾਈ ਮਰਦਾਨਾ ਜੀ ਸੰਗੀਤ ਸੰਗੀਤ ਅਕੈਡਮੀ ਬੱਸਾਂ ਲੈ ਕੇ ਸੰਗਤ ਲੈ ਕੇ ਆਏ ਹਨ ਅਤੇ ਭਾਈ ਸਤਪਾਲ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਸੰਗਤ ਲੈ ਕੇ ਆਏ ਹਨ। ਹੁਣ ਮੈਂ ਬੇਨਤੀ ਕਰਦਾ ਮੈਂਬਰ ਲੋਕ ਸਭਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਸਰਦਾਰ ਤਰਸੇਮ ਸਿੰਘ ਜੀ, ਜਿਹੜੇ ਕਿ ਪੰਜਾਬ ਹਨ, ਉਹਨਾਂ ਨੂੰ ਉਠਾ ਰਹੇ ਹਨ। ਬਾਪੂ ਤਰਸੇਮ ਸਿੰਘ।
ਗੁਰੂ ਸਾਹਿਬ ਦਾ ਅਦਬ ਸਤਿਕਾਰ ਬਹਾਲ ਕਰਨ ਵਾਸਤੇ, ਉਹਦੀ ਆਨ ਸ਼ਾਨ ਬਹਾਲ ਕਰਨ ਵਾਸਤੇ, ਜੋ ਤੂੰ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਇਹ ਜਿਹੜਾ ਗੁਰੂ ਸਾਹਿਬ ਦਾ ਫਰਮਾਨ ਆ, ਭਾਈ ਗੁਰਜੀਤ ਸਿੰਘ ਹੋਣਾ ਤੇ ਪੂਰਾ ਢੁਕਦਾ। ਉਹ ਪਿਛਲੇ ਅੱਠ ਮਹੀਨਿਆਂ ਤੋਂ ਜਿੱਦਾਂ ਪਹਿਲਾਂ ਵੀ ਗੱਲਾਂ ਹੋ ਚੁੱਕੀਆਂ, ਗਰਮੀ, ਸਰਦੀ, ਹਵਾ, ਹਨੇਰੀਆਂ ਚ ਇੱਕ ਡਟ ਕੇ ਖੜੇ ਹੋਏ ਆ, ਤਿਲ ਤਿਲ ਆਪਣੇ ਆਪ ਨੂੰ ਕੁਰਬਾਨ ਕਰ ਰਹੇ ਆ। ਪਰ ਡੰਡੌਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣਾ ਹੱਥ ਦੇ ਕੇ ਇੰਨੀਆਂ ਮੁਸੀਬਤਾਂ ਦੇ ਬਾਵਜੂਦ ਵੀ ਡੋਲਣ ਤੋਂ ਬਚਾਇਆ ਹੋਇਆ। ਜੋ ਗੁਰੂ ਸਾਹਿਬ ਦੀ ਬੜੀ ਅਪਾਰ ਬਖਸ਼ਿਸ਼ ਆ ਉਹਨਾਂ ਦੇ ਤੇ ਗੁਰੂ ਦੇ ਚਰਨਾਂ 'ਚ ਅਰਦਾਸ ਵੀ ਹੈ, ਸੱਚੇ ਪਾਤਸ਼ਾਹ ਸੇਵਕ ਕੀ ਓੜਕ ਨਿਭੀ ਪ੍ਰੀਤ, ਇਹ ਮੋਰਚਾ ਫਤਿਹ ਹੋਵੇ ਤੇ ਓੜਕ ਤੱਕ ਉਹ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਜੋ ਉਹ ਫੈਸਲਾ ਕਰਕੇ ਚੜ੍ਹੇ ਹੋਏ ਆ ਉਹ ਫਤਿਹ ਹੋਵੇ ਤੇ ਖਾਲਸਾ ਪੰਥ ਦੀ ਜੈ ਜੈਕਾਰ ਹੋਵੇ ਤੇ ਉਹ ਉਹਨਾਂ ਦੀ ਜਿੱਤ ਜਿੱਤ ਨਸੀਬ ਹੋਵੇ ਸਾਰੀ ਕੌਮ ਨੂੰ ਤੇ ਉਹਨਾਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਸਾਰੀਆਂ ਧਿਰਾਂ ਹੀ ਦੋਸ਼ੀ ਆ ਕਿ ਜਦੋਂ ਇਹ ਬੇਅਦਬੀ ਦਾ ਦੌਰ ਸ਼ੁਰੂ ਹੋਇਆ ਉਦੋਂ ਤੇ ਸਾਡੀ ਆਪਣੀ ਪੰਥਕ ਸਰਕਾਰ, ਜਿਹਨੂੰ ਅੱਜ ਉਹ ਪੰਥਕ ਹੋਣ ਦਾ ਬੜੇ ਬੜੇ ਦਾਅਵੇ ਕਰ ਰਹੇ ਆ, ਉਹ ਸੀਗੇ ਕਾਂਗਰਸ ਪਾਰਟੀ ਦੇ ਆਗੂ, ਉਹਨੂੰ ਵੀ ਲੋਕ ਸਿੱਖ ਮਨਾਂ 'ਚ ਕਾਫੀ ਵੱਡਾ ਸਤਿਕਾਰ ਸੀ ਕੈਪਟਨ ਸਾਹਿਬ ਦਾ, ਤੇ ਲੋਕਾਂ ਨੇ ਉਹਨਾਂ ਤੇ ਵੀ ਭਰੋਸਾ ਜਤਾਇਆ, ਉਹਨਾਂ ਵੀ ਵਾਅਦੇ ਕੀਤੇ, ਪਰ ਉਹ ਵੀ ਚਲੇ ਗਏ। ਫਿਰ ਇਹ ਆਏ, ਇਹਨਾਂ ਵੀ ਕੀਤੇ, ਪਰ ਮੇਰਾ ਖਿਆਲ ਹੈ ਕਿ ਜਿਹੜਾ ਗੁਰੂ ਨਾਲ ਵਾਅਦਾ ਕਰਕੇ ਮੁਕਰਦਾ ਉਹਦਾ ਰਿਹਾ ਕੱਖ ਨਹੀਂ। ਜੇ ਪਹਿਲਿਆਂ ਨੇ ਕੀਤਾ ਤੇ ਉਹ ਵੀ ਹੁਣ ਰੁਲਦੇ ਦੇਖੇ ਦੇਖ ਹੀ ਸਕਦੇ ਹੋ ਤੁਸੀਂ, ਤੇ ਜੇ ਦੂਸਰਿਆਂ ਨੇ ਕੀਤਾ ਤੇ ਉਹਨਾਂ ਦਾ ਵੀ ਸੋਚਣਾ ਪਊਗਾ। ਪਰ ਮੈਨੂੰ ਕਈ ਵਾਰ ਇਸ ਚੀਜ਼ ਦਾ ਵੀ ਬੜਾ ਦੁੱਖ ਲੱਗਦਾ ਸੀ, ਅਸੀਂ ਵੀ ਜਿੱਦਾਂ ਅੱਗੇ ਵੀ ਗੱਲ ਹੋ ਚੁੱਕੀ ਆ, ਇਹਦੇ 'ਚ ਅਸੀਂ ਵੀ ਸਾਰੇ ਦੋਸ਼ੀ ਆ। ਅਸੀਂ ਵੀ ਬਸ ਇੱਕ ਦੂਜੇ ਨੂੰ ਦੋਸ਼ ਦੇਣ ਵਾਸਤੇ ਹੀ ਕਿ ਮੇਰਾ ਖਿਆਲ ਹੈ ਕਿ ਸਾਰੀਆਂ ਸਾਡੀਆਂ ਪੰਥਕ ਧਿਰਾਂ 'ਚ ਜਾਂ ਸਾਡੀਆਂ ਕਿਸਾਨ ਯੂਨੀਅਨ 'ਚ ਜਿੰਨੇ ਵੀ ਪੰਜਾਬ ਦੇ ਅਸੀਂ ਦੀ ਅੱਗੇ ਹੋ ਕੇ ਇੱਕ ਡਾਕੇ ਲੜ ਰਹੇ ਆ, ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਇਹ ਗੁਰੂ ਮਹਾਰਾਜ ਤਾਂ ਸਾਰੀ ਕਾਇਨਾਤ ਦੇ ਸਾਂਝੇ ਆ, ਇਹ ਤੇ ਤੇ ਕੋਈ ਵੱਖ ਵੱਖ ਕੋਈ ਵੀ ਧੜੇਬੰਦੀ ਹੋਵੇ, ਕੋਈ ਵੀ ਪਾਰਟੀ ਹੋਵੇ, ਸਾਰਿਆਂ ਦਾ ਫਰਜ਼ ਬਣਦਾ। ਕੋਈ ਵੀ ਜਾਤ ਮਜ਼ਹਬ ਦੇ ਲੋਕ ਹੋਣ, ਸਾਰਿਆਂ ਨੂੰ ਇਹ 'ਚ ਸਹਿਯੋਗ ਦੇਣ ਦੀ ਲੋੜ ਹੈ ਕਿ ਗੁਰੂ ਮਹਾਰਾਜ ਨੇ ਸਾਰਿਆਂ ਦੇ ਹੱਕ 'ਚ ਗੱਲ ਕੀਤੀ, ਸਭ ਦੇ ਭਲੇ ਦੀ ਗੱਲ ਕੀਤੀ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਆ ਕਿ ਵਿਖਾਵਾ ਨਾ ਕਰੀਏ, ਸੱਚੇ ਦਿਲ ਤੋਂ ਇਸ ਚੀਜ਼ ਨੂੰ, ਇਹ ਨਹੀਂ ਕਿ ਚਲੋ ਇਹ ਗੁਰਪ੍ਰੀਤ ਸਿੰਘ ਹੁਣਾਂ ਦੀ ਜ਼ਿੰਮੇਵਾਰੀ ਆ ਜਾਂ ਗੁਰਜੀਤ ਸਿੰਘ ਦੀ ਆ ਜਾਂ ਹੋਰ ਦੋ ਚਾਰ ਸੱਜਣਾਂ ਦੀ ਆ, ਇਹ ਸਾਰੇ ਜਾਣੇ ਆਪੋ ਆਪਣਾ ਫਰਜ਼ ਸਮਝੀਏ, ਕਿਸੇ ਤੇ ਅਹਿਸਾਨ ਨਾ ਕਰੀਏ ਕਿ ਅਸੀਂ ਉਹ ਸਾਨੂੰ ਘਰ ਘਰ ਜਾ ਕੇ ਸੱਦੇ ਦੇਣ ਤੇ ਅਸੀਂ ਫੇਰ ਨਿਕਲੀਏ ਘਰਾਂ ਤੋਂ। ਇਸ ਕਰਕੇ ਮੇਰਾ ਖਿਆਲ ਹੈ ਕਿ ਸਮਾਂ ਬਹੁਤ ਹੋ ਚੁੱਕਿਆ ਸਾਡੀ, ਜਿੱਦਾਂ ਪਹਿਲਾਂ ਵੀ ਹੋ ਚੁੱਕਿਆ ਕਿ ਕਈ ਵਾਰ ਚਲੋ ਠੀਕ ਹੈ ਕਿ ਸੰਗਤਾਂ ਨੇ ਬਹੁਤ ਵੱਡੇ ਵੱਡੇ ਵਿਸ਼ਵਾਸ ਕੀਤੇ ਸਾਡੇ ਲੀਡਰਾਂ ਤੇ, ਕਈ ਵਾਰ ਉਹ ਟੁੱਟ ਗਏ, ਪਰ ਫਿਰ ਵੀ ਚੀਜ਼ ਹੈ ਕਿ ਹੁਣ ਆਪਾਂ ਉਹਨੂੰ ਇਹ ਤੋਂ ਵੱਧ ਕੀ ਵਿਸ਼ਵਾਸ, ਗੁਰਜੀਤ ਸਿੰਘ ਕੀ ਵਿਸ਼ਵਾਸ ਦਵਾ ਸਕਦਾ ਕਿ ਉਹਨੇ ਤੇ ਆਪਣੀ ਜਾਨ ਵੀ ਦਾਅ ਤੇ ਲਾਈ ਹੋਈ ਆ। ਇਸ ਕਰਕੇ ਹੁਣ ਆਪਾਂ ਬਦਲਾ ਇੱਥੇ ਨਾ ਲਿਆ ਜਾਵੇ। ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਸੱਚੇ ਦਿਲ ਤੋਂ ਇਸ ਮੋਰਚੇ ਦਾ ਸਮਰਥਨ ਕਰੀਏ, ਇਹਨੂੰ ਵੱਧ ਤੋਂ ਵੱਧ ਸਹਿਯੋਗ ਦਈਏ ਕਿ ਇਨਸਾਫ, ਬਾਕੀ ਮੇਰਾ ਖਿਆਲ ਸਰਕਾਰਾਂ ਤੋਂ ਜਿਹੜੀ ਇਨਸਾਫ ਦੀ ਉਮੀਦ ਆ ਉਹ ਤੇ ਜਿੰਨਾ ਚਿਰ ਅਸੀਂ ਇਕੱਠੇ ਨਾ ਹੋਏ, ਜਿੱਦਾਂ ਇਹਨਾਂ ਨੇ ਕਿਹਾ ਕਿ ਸਿਰ ਜੋੜਨ ਦੀ ਲੋੜ ਆ, ਸਿਰ ਵਰਤਣ ਦੀ ਲੋੜ ਆ, ਇਹ ਸਾਡੀ ਅੱਜ ਬਹੁਤ ਵੱਡੀ ਲੋੜ ਆ। ਇਸ ਇਸੇ ਇਸੇ ਘਾਟ ਦਾ ਉਹ ਫਾਇਦਾ ਉਠਾ ਕੇ ਸਾਨੂੰ ਲੁੱਟ ਵੀ ਰਹੇ ਆ, ਸਾਨੂੰ ਕੁੱਟ ਵੀ ਰਹੇ ਆ, ਸਾਡੀ ਬੋਲੀ ਵੀ ਖੋਹ ਰਹੇ ਆ, ਸਾਡਾ ਪਾਣੀ ਵੀ ਖੋਹ ਰਹੇ ਆ। ਸਾਡੇ ਸਿਰ ਤੇ ਜਿਹੜੇ ਬੜੇ ਬੜੇ ਕਰਪਟ ਲੋਕ ਜਿਨ੍ਹਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਉਹ ਸਾਡੇ ਸਿਰ ਤੇ ਲਿਆ ਕੇ ਬਿਠਾਏ ਜਾ ਰਹੇ ਆ। ਤੇ ਸਾਨੂੰ ਐਡਾ ਸਾਡੀ ਫੁੱਟ ਦਾ ਐਡਾ ਫਾਇਦਾ ਉਠਾਇਆ ਜਾ ਰਿਹਾ। ਪਹਿਲਾਂ ਤਾਂ ਸਾਡੇ ਨੌਜਵਾਨਾਂ ਕੋਲ ਰੁਜ਼ਗਾਰ ਨਹੀਂ, ਜਿਹੜਾ ਥੋੜਾ ਬਹੁਤਾ ਰੁਜ਼ਗਾਰ ਹੁੰਦਾ ਵੀ ਆ ਉਹ ਵੀ ਬਾਹਰਲਿਆਂ ਨੂੰ ਦੇਣ ਦੀ ਧੱਕੇ ਨਾਲ ਦਿੱਤਾ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ। ਮਸਲੇ ਆਪਣੇ ਬਹੁਤ ਵੱਡੇ ਆ ਤੇ ਜਿਹੜੇ ਸਾਡੇ ਵਖਰੇਵੇਂ ਵੀ ਬਹੁਤ ਵੱਡੇ ਬਣਾਈ ਬੈਠੇ ਆ, ਉਹਨਾਂ ਨੂੰ ਘੱਟ ਕਰੀਏ, ਉਹਨਾਂ ਨੂੰ ਆਪ ਇੱਕ ਦੂਜੇ ਦੇ ਨੇੜੇ ਲੱਗੀਏ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਉਹ ਕਿਰਪਾ ਕਰਨ ਕਿਤੇ ਸੱਚੇ ਪਾਤਸ਼ਾਹ ਸਾਨੂੰ ਆਪਸੀ ਏਕਤਾ ਇਤਫਾਕ ਦੀ ਦਾਤ ਬਖਸ਼ਣ ਤੇ ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ। ਕਿਉਂਕਿ ਸਾਡੇ ਇਹ ਜਿਹੜਾ ਜੂਨ ਚੁਰਾਸੀ ਆ, ਇਹ ਸਾਡੇ ਜ਼ਖਮਾਂ ਦੇ ਜਦੋਂ ਵੀ ਆਉਂਦਾ ਇਹ ਮਹੀਨਾ, ਉਦੋਂ ਹੀ ਸਾਡੇ ਨਾਲ ਜੋ ਜ਼ੁਲਮ ਤਸ਼ੱਦਦ ਹੋਇਆ ਉੱਨੀ ਸੌ ਚੁਰਾਸੀ ਚ, ਉਹਦੇ ਇਨਸਾਫ ਵਾਸਤੇ ਵੀ ਅਜੇ ਤੱਕ ਸਾਡੇ ਸਾਨੂੰ ਕੋਈ ਵੀ ਨਹੀਂ ਹੋ ਸਕਿਆ। ਤੇ ਮੇਰਾ ਖਿਆਲ ਹੈ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਕੋਈ ਇੱਦਾਂ ਦੀ ਉਮੀਦ ਨਹੀਂ ਕਿ ਉਹ ਸਾਡੇ ਨਾਲ ਇਨਸਾਫ ਹੋ ਜਿੰਨਾ ਚਿਰ ਅਸੀਂ ਇਕੱਠੇ ਨਾ ਹੋਏ। ਇਸ ਕਰਕੇ ਤਕੜੇ ਹੋ ਕੇ ਆਪੋ ਆਪਣੇ ਅੰਦਰ ਝਾਤੀ ਮਾਰੀਏ, ਆਪੋ ਆਪਣਾ ਬਣਦਾ ਫਰਜ਼ ਨਿਭਾਈਏ, ਤਾਂ ਹੀ ਇਹ ਹੋ ਸਕਦਾ। ਬਾਕੀ ਮੈਂ ਪ੍ਰਬੰਧਕਾਂ ਦਾ, ਇਹਨਾਂ ਦਾ ਸਾਰਿਆਂ ਦਾ, ਗੁਰਜੀਤ ਸਿੰਘ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ।